ਕਬੀਰ ਚੰਦਨ ਕਾ ਬਿਰਵਾ ਭਲਾ, ਬੇੜਿਓ ਢਾਕ ਪਲਾਸ।
ਬੇੜਿਓ ਢਾਕ ਪਲਾਸ।
ਕੋਇ ਭੀ ਚੰਦਨ ਹੋਏ ਰਹੇ, ਵਸੇ ਜੋ ਚੰਦਨ ਪਾਸ। ਕਬੀਰ ਬਾਂਸ ਬਡਾਈ ਬੂਡਿਆ, ਇਉ ਮਤ ਡੂਬਹੁ ਕੋਇ। ਚੰਦਨ ਕੈ ਨਿਕਟੇ ਬਸੈ, ਬਾਂਸ ਸੁਗੰਧ ਨਾ ਹੋਏ। ਕਬੀਰ ਦੀਨ ਗਵਾਇਆ ਦੁਨੀ ਸਿਓ, ਦੁਨੀ ਨਾ ਚਾਲੀ ਸਾਥ। ਪਾਏ ਕੁਹਾੜਾ ਮਾਰਿਆ, ਗਾਫਲ ਆਪਣੇ ਹਾਥ। ਕਬੀਰ ਜਹ ਜਹ ਹਉ ਫਿਰਿਓ, ਕੌਤਕ ਠਾਉ ਠਾਇ। ਇਕ ਰਾਮ ਸਨੇਹੀ ਬਾਹਰਾ, ਊਜਰ ਮੇਰਾ ਭਾਇ। ਕਬੀਰ ਸੰਤਨ ਕੀ ਝੁੰਗੀਆ ਭਲੀ, ਭਠ ਕੁਸੱਤੀ ਗਾਉ।
ਇਸੇ ਤਰ੍ਹਾਂ ਹੀ ਇਹ ਪਾਠ ਉਚਾਰਨ ਕਰਨਾ। ਕਬੀਰ ਸੰਤਨ ਕੀ ਝੁੰਗੀਆ ਭਲੀ, ਝੁੰਗੀਆ ਬੋਲਣਾ, ਕਿਤੇ ਝੁਗੀਆ ਨਹੀਂ ਕਹਿ ਦੇਣਾ। ਭੱਠ ਇਹ ਥੋੜਾ ਜਿਹਾ ਕੱਸ ਕੇ ਬੋਲਣਾ ਹੈ। ਕਈ ਪਾਠੀ ਸਿੰਘ ਜਿਨ੍ਹਾਂ ਦੀ ਸੰਥਿਆ ਨਹੀਂ ਕੀਤੀ ਹੁੰਦੀ, ਉਹ ਕੁਸ਼ਤੀ ਕਹਿ ਜਾਂਦੇ ਹਨ। ਇਸ ਕਰਕੇ ਧਿਆਨ ਨਾਲ ਕੁਸ਼ਤੀ ਨਹੀਂ ਕਹਿਣਾ, ਇਹ ਤਾਂ ਗਲਤ ਹੈ। ਕੁਸੱਤੀ ਉਚਾਰਨ ਕਰਨਾ ਕੱਕੇ ਤੋਂ ਚੱਕ ਕੇ। ਭੱਠ ਕੁਸੱਤੀ ਗਾਉ।
ਆਗ ਲੱਗੋ ਤਿਹ ਧੌਲ ਹਰ, ਜਿਹ ਨਾਹੀ ਹਰ ਕੋ ਨਾਉ।
ਜਿਹ ਨਾਹੀ ਹਰ ਕੋ ਨਾਉ।
ਕਬੀਰ ਸੰਤ ਮੂਏ ਕਿਆ ਰੋਈਐ, ਜੋ ਆਪਣੇ ਗ੍ਰਹਿ ਜਾਏ। ਰੋਵਹੁ ਸਾਕਤ ਬਾਪੁਰੇ, ਜੋ ਹਾਟੈ ਹਾਟ ਬਿਕਾਏ। ਕਬੀਰ ਸਾਕਤ ਐਸਾ ਹੈ, ਜੈਸੀ ਲਸਨ ਕੀ ਖਾਨ। ਕੋਨੇ ਬੈਠੇ ਖਾਈਐ, ਪ੍ਰਗਟ ਹੋਏ ਨਿਦਾਨ। ਕਬੀਰ ਮਾਇਆ ਡੋਲਨੀ, ਪਵਨ ਝਕੋਲਣ ਹਾਰ।
ਘੋਲਨ ਘੱਗਾ ਨਹੀਂ ਲਾਉਣਾ, ਵਿੱਚ ਕੱਕਾ ਬੋਲਣਾ ਹੈ। ਝਕੋਲਨ ਹਾਰ, ਝਕੋਲਨ ਹਾਰ।
ਸੰਤੋ ਮਾਖਨ ਖਾਇਆ, ਛਾਛ ਪੀਐ ਸੰਸਾਰ। ਕਬੀਰ ਮਾਇਆ ਡੋਲਨੀ, ਪਵਨ ਵਹੈ ਹਿਵ ਧਾਰ। ਜਿਨ ਬਿਲੋਇਆ ਤਿਨ ਖਾਇਆ, ਅਵਰ ਬਿਲੋਵਨ ਹਾਰ। ਕਬੀਰ ਮਾਇਆ ਚੋਰਟੀ, ਮੋਸ ਮੋਸ ਲਾਵੈ ਹਾਟ। ਏਕ ਕਬੀਰਾ ਨਾ ਮੁਸੈ, ਜਿਨ ਕੀਨੀ ਬਾਰਹ ਬਾਟ।
ਕਬੀਰ ਸੂਖ ਨਾ ਏਹ ਜੁਗ, ਕਰਹਿ ਜੋ ਬਹੁਤੈ ਮੀਤ। ਕਬੀਰ ਸੂਖ ਨ ਇਹ ਜੁਗ, ਇੱਥੇ ਵਿਸਰਾਮ ਹੈ। ਕਰਹਿ ਜੋ ਬਹੁਤੈ ਮੀਤ। ਜੋ ਚਿਤ ਰਾਖੈ ਏਕ ਸਿਓ, ਤੇ ਸੁਖ ਪਾਵਹਿ ਨੀਤ। ਕਬੀਰ ਜਿਸ ਮਰਨੇ ਤੇ ਜਗ ਡਰੈ, ਮੇਰੇ ਮਨ ਆਨੰਦ। ਇਹ ਮੇਰੇ ਪਾਠ ਜਿਹੜਾ ਹੈ ਪ੍ਰਾਤਨ ਸਰੂਪਾਂ 'ਚ ਸ਼ੁੱਧ ਹੈ, ਨਵੀਨ ਪੋਥੀਆਂ 'ਚ ਮੇਰਾ ਰਾਰੇ ਦੇ ਦਲਾਵਾਂ ਲੱਗੀਆਂ ਹਨ, ਮੇਰੇ ਪਾਠ ਹੈ। ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। RAM ਪਦਾਰਥ ਪਾਏ ਕੈ ਕਬੀਰਾ ਗਾਂਠ ਨਾ ਖੋਲ। ਨਹੀਂ ਪਟਣ ਨਹੀਂ ਪਾਰਖੂ, ਨਹੀਂ ਗਾਹਕ ਨਹੀਂ ਮੂਲ। ਕਬੀਰ ਤਾਸਿਓ ਪ੍ਰੀਤ ਕਰ, ਜਾ ਕੋ ਠਾਕੁਰ ਰਾਮ। ਪੰਡਿਤ ਰਾਜੇ ਭੂਪਤੀ, ਆਵਹਿ ਕੌਨੇ ਕਾਮ। ਕਬੀਰ ਪ੍ਰੀਤ ਇਕ ਸਿਓ ਕੀਏ, ਆਨ ਦੁਬਿਧਾ ਜਾਏ। ਭਾਵੈ ਲਾਂਬੇ ਕੇਸ ਕਰ, ਭਾਵੈ ਘਰਰ ਮੁਡਾਏ। ਇਹ ਮੁਡਾਏ ਸਿਹਾਰੀ ਦੇ ਨਾਲ ਪਾਠ ਹੈ, ਪੋਥੀਆਂ 'ਚ ਮੁਡਾਏ ਲਾਂ ਨਾਲ ਛਪਿਆ ਹੈ। ਕਬੀਰ ਜਗ ਕਾਜਲ ਕੀ ਕੋਠਰੀ, ਅੰਧ ਪਰੇ ਤਿਸ ਮਾਹੇ। ਹਉ ਬਲਿਹਾਰੀ ਤਿਨ ਕਉ, ਪੈਸ ਪੈਸ ਜੋ ਨੀਕਸ ਜਾਹੇ। ਕਬੀਰ ਇਹੋ ਤਨ ਜਾਏਗਾ, ਸਕਹੁ ਤਾ ਲੇਹੁ ਬਹੋਰ। ਨਾਂਗੇ ਪਾਵਹੁ ਤੇ ਗਏ, ਜਿਨ ਕੇ ਲੱਖ ਕਰੋਰ। ਇਹ ਵੀ ਬਿੰਦੀ ਲੱਗੀ ਹੋਈ ਹੈ ਨਾਂਗੇ ਪਦ ਤੇ, ਪਰ ਸਰੂਪ ਪੋਥੀਆਂ 'ਚ ਨਹੀਂ ਲੱਗੀ, ਪਰ ਪ੍ਰਾਤਨ ਸਰੂਪਾਂ 'ਚ ਹੈ। ਕਬੀਰ ਇਹੋ ਤਨ ਜਾਏਗਾ, ਕਵਨੈ ਮਾਰਗ ਲਾਏ। ਕੈ ਸੰਗਤ ਕਰ ਸਾਧ ਕੀ, ਕੈ ਹਰ ਕੇ ਗੁਣ ਗਾਏ। ਇਹ ਹਰ ਪਾਠ ਹੈ, ਇਸ ਪੋਥੀਆਂ 'ਚ ਰਾਰੀ ਛਪਿਆ ਹੋਇਆ ਸੀ, ਹਰ ਪਾਠ ਹੈ। ਕਬੀਰ ਮਰਤਾ ਮਰਤਾ ਜਗ ਮੂਆ, ਮਰ ਭੀ ਨਾ ਜਾਣਿਆ ਕੋਏ। ਐਸੇ ਮਰਨੇ ਜੋ ਮਰੈ, ਬਹੁਰ ਨਾ ਮਰਨਾ ਹੋਏ। ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੈ ਬਾਰ। ਜਿਉ ਬਨ ਫਲ ਪਾਕੇ ਭੋਏ ਗਿਰਹਿ, ਬਹੁਰ ਨਾ ਲਾਗਹਿ ਡਾਰ।
ਕਬੀਰਾ ਤੁਹੀ ਕਬੀਰ ਤੂੰ, ਤੇਰੋ ਨਾਉ ਕਬੀਰ।
ਕਬੀਰਾ ਇੱਥੇ ਯਮਕ ਲਾ ਦੇਣੀ ਹੈ, ਤੁਹੀ ਕਬੀਰ ਤੂੰ, ਇੱਥੇ ਵਿਸਰਾਮ ਹੈ। ਤੇਰੋ ਨਾਉ ਕਬੀਰ।
RAM ਰਤਨ ਤਬ ਪਾਈਐ, ਜੋ ਪਹਿਲੇ ਤਜਹਿ ਸਰੀਰ।
ਕਬੀਰ ਝੰਖ ਨਾ ਝੰਖੀਐ ਤੁਮਰੋ ਕਹਿਓ ਨਾ ਹੋਏ। ਕਰਮ ਕਰੀਮ ਜੋ ਕਰ ਰਹੇ ਮੇਟ ਨਾ ਸਾਕੈ ਕੋਏ। ਕਬੀਰ ਕਸੌਟੀ RAM ਕੀ ਝੂਠਾ ਟਿਕੈ ਨਾ ਕੋਏ। RAM ਕਸੌਟੀ ਸੋ ਸਹੈ ਜੋ ਮਰ ਜੀਵਾ ਹੋਏ।
ਕਸੌਟੀ ਉਚਾਰਨ ਕਰਨਾ, ਕਸੋਟੀ ਨਹੀਂ ਕਹਿਣਾ। ਕਸੌ ਊੜਾ ਬੰਦ ਮੂੰਹ ਵਾਲਾ। ਰਾਮ ਕਸੌਟੀ ਸੋ ਸਹੈ ਜੋ ਮਰ ਜੀਵਾ ਹੋਏ।
ਕਬੀਰ ਊਜਲ ਪਹਿਰਹਿ ਕਾਪਰੇ ਪਾਨ ਸੁਪਾਰੀ ਖਾਹਿ। ਏਕਸ ਹਰ ਕੇ ਨਾਮ ਬਿਨ ਬਾਧੇ ਜਮਪੁਰ ਜਾਹੇ। ਕਬੀਰ ਬੇੜਾ ਜਰਜਰਾ ਫੂਟੇ ਛੇਕ ਹਜ਼ਾਰ। ਹਰੂਏ ਹਰੂਏ ਤਿਰ ਗਏ ਡੂਬੇ ਜਿਨ ਸਿਰ ਭਾਰ। ਕਬੀਰ ਹਾਡ ਜਰੇ ਜੋ ਲਾਕਰੀ ਕੇਸ ਜਰੇ ਜੋ ਘਾਸ। ਇਹੋ ਜਗ ਜਰਤਾ ਦੇਖ ਕੈ ਭਇਓ ਕਬੀਰ ਉਦਾਸ। ਕਬੀਰ ਗਰਭ ਨ ਕੀਜੀਐ।
ਕਬੀਰ ਗਰਭ ਨਾ ਕੀਜੀਐ।
ਗਰਭ। ਗਰਭ।
ਹਾਂ, ਗਰਭ।
ਚਾਮ ਲਪੇਟੇ ਹਾਡ ਹੈਵਰ ਉਪਰ ਛੱਤਰ ਸਿਰ ਤਰ ਤੇ ਫੁਨ ਧਰਨੀ ਗਾਡ।
ਹੈਵਰ ਉਪਰ ਛਤਰ ਤਾਰ, ਇੱਥੇ ਵਿਸਰਾਮ। ਹੈਵਰ ਉਪਰ ਛਤਰ ਤਾਰ, ਇੱਥੇ ਵਿਸਰਾਮ। ਤੇ ਫੁਨ ਧਰਨੀ ਗਾਡ।
ਕਬੀਰ ਗਰਭ ਨਾ ਕੀਜੀਐ ਊਚਾ ਦੇਖ ਆਵਾਸ। ਆਜ ਕਾਲ ਭੋਇ ਲੇਟਣਾ ਉਪਰ ਜਾਮੈ ਘਾਸ। ਕਬੀਰ ਗਰਭ ਨਾ ਕੀਜੀਐ ਰੰਕ ਨਾ ਹਸੀਐ ਕੋਏ। ਅਜਹੁ ਸੋ ਨਾਉ ਸਮੁੰਦਰ ਮਹਿ ਕਿਆ ਜਾਣੋ ਕਿਆ ਹੋਏ। ਕਬੀਰ ਗਰਭ ਨਾ ਕੀਜੀਐ ਦੇਹੀ ਦੇਖ ਸੁਰੰਗ।
ਹਾਂ, ਗਰਭ ਬੱਬੇ ਨਾਲ ਹੀ ਬੋਲਣਾ ਹੈ, ਗਰਭ ਨਹੀਂ ਕਹਿਣਾ।
ਆਜ ਕਾਲ ਤਜ ਜਾਹੋਗੇ।
ਹਾਂ, ਇਹ ਆਜ ਪਾਠ ਹੈ, ਇੱਥੇ ਪੋਥੀਆਂ 'ਚ ਆਗ ਹੀ ਛਪਿਆ ਹੋਇਆ ਸੀ। ਆਜ ਕਾਲ ਤਜ ਜਾ ਹੋਗੀ।
ਜੋ ਕਾਂਚੁਰੀ ਭੁਯੰਗ।
ਭੁਯੰਗ ਉਚਾਰਨ ਕਰਨਾ।
ਕਬੀਰ ਲੂਟਣਾ ਹੈ ਤਾਂ ਲੂਟ ਲੈ, RAM ਨਾਮ ਹੈ ਲੂਟ। ਫਿਰ ਪਾਛੈ ਪਛਤਾਹੋਗੇ, ਪ੍ਰਾਨ ਜਾਹੇਂਗੇ ਛੂਟ। ਕਬੀਰ ਐਸਾ ਕੋਈ ਨਾ ਜਨਮਿਓ, ਆਪਣੇ ਘਰ ਲਾਵੈ ਆਗ। ਪਾਂਚੋ ਲੜਕਾ ਲੜਕਾ ਜਾਰ ਕੈ, ਰਹਿ RAM ਲਿਵ ਲਾਗ। ਕੋ ਹੈ ਲੜਕਾ ਵੇਚਈ, ਲੜਕੀ ਵੇਚੈ ਕੋਇ। ਸਾਝਾ ਕਰੈ ਕਬੀਰ ਸਿਓ, ਹਰ ਸੰਗ ਬਨਜ ਕਰੇ।
ਕਬੀਰ ਇਹ ਚਿਤਾਵਨੀ ਮਤ ਸਹਸਾ ਰਹਿ ਜਾਏ, ਪਾਛੈ ਭੋਗ ਜੋ ਭੋਗਵੇ ਤਿਨ ਕੋ ਗੁੜ ਲੈ ਖਾਹਿ। ਕਬੀਰ ਮੈਂ ਜਾਣਿਓ ਪੜਬੋ ਭਲੋ, ਪੜਬੇ ਸਿਓ ਭਲ ਜੋਗ।
ਹਾਂ, ਪੜਬੇ ਸਿਓ ਭਲ ਜੋਗ।
ਭਗਤ ਨਾ ਛਾਡੋ RAM ਕੀ, ਭਾਵੈ ਨਿੰਦੋ ਲੋਗ। ਕਬੀਰ ਲੋਗ ਕੇ ਨਿੰਦੈ ਬਪੁੜਾ, ਜਿਹ ਮਨ ਨਾਹੀ ਗਿਆਨ। RAM ਕਬੀਰਾ ਰਵ ਰਹੇ, ਅਵਰ ਤਜੇ ਸਭ ਕਾਮ। ਕਬੀਰ ਪਰਦੇਸੀ ਕੈ ਘਾਗਰੈ, ਚੌਹ ਦਿਸ ਲਾਗੀ ਆਗ। ਖਿੰਥਾ ਜਾਲ ਕੋਇਲਾ ਭਈ, ਤਾਗੇ ਆਂਚ ਨਾ ਲਾਗ। ਕਬੀਰ ਖਿੰਥਾ ਜਲ ਕੋਇਲਾ ਭਈ, ਖਾਪਰ ਫੂਟ ਮਫੂਟ।
ਹਾਂ, ਇਹ ਇਹ ਖਾਪਰ ਫੂਟ ਮਫੂਟ ਨਖੇਰ ਕੇ ਪੜਨਾ, ਕਿਤੇ ਫੂਟਮ ਫੂਟ ਨਹੀਂ ਕਹਿ ਜਾਣਾ।
ਜੋਗੀ ਬਪੜਾ ਖੇਲਿਓ।
ਖਾਪਰ ਫੂਟ ਮਫੂਟ।
ਜੋਗੀ ਬਪੜਾ ਖੇਲਿਓ, ਆਸਨ ਰਹੀ ਬਿਭੂਤ।